ਹਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਮੈਂ ਆਪਦੇ ਪਿੰਡ ਦੇ ਵਿੱਚੋਂ ਕੱਬਰ ਵੱਛੇ ਵਾਲੀ ਸੜਕ ਦੇ ਉੱਤੇ ਬਾਈ ਹੁਣਾਂ ਦੇ ਘਰੇਲੂ ਪਰਿਵਾਰ ਦੇ ਵਿੱਚੋਂ ਕਵਰ ਕਰ ਰਿਹਾ ਵਾ ਮਿੱਤਰੋ। ਇੱਕ ਮੈਂ ਦਿਖਾਉਣੀ ਆ ਤੁਹਾਨੂੰ ਮਿੱਤਰੋ, ਸੂਣ ਵਾਲੀ ਆ, ਪਹਿਲਣ ਝੋਟੀ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਬਾਈ ਹੁਣੀ ਡਿਮਾਂਡ ਕਰਦੇ ਆ, ਉਹ ਸਾਰੀ ਗੱਲਬਾਤ ਕਰਦੇ ਆ। ਕਿਹੜੇ ਵੀਰ ਦੇ ਕੋਲੇ ਖੜੀ ਆ, ਮਿਲਦੇ ਆ ਬਾਈ ਨੂੰ ਆਪਾਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ। ਵਧੀਆ ਵਧੀਆ ਵਧੀਆ।
ਉੱਚੀ ਬੋਲੀ ਜੀ ਮੜਾ ਨਾਂ ਦੱਸ ਦਈਏ ਵੀਰੇ ਕਿਹਨਾਂ ਦੀ ਆਪਣਾ?
ਮੇਰਾ ਨਾਮ ਗੁਰਪ੍ਰੀਤ ਹੈ ਜੀ।
ਗੁਰਪ੍ਰੀਤ। ਗੁਰਪ੍ਰੀਤ ਵੀਰੇ, ਫਿਰ ਮ, ਝੋਟੀ ਵੇਚਣੀ ਇੱਕ ਹਨਾ, ਇਹ ਪਹਿਲਾਂ ਨਹੀਂ ਆ ਬਾਈ ਫਿਰ?
ਹਾਂਜੀ ਹਾਂਜੀ। ਹਾਂ ਬਾਈ, ਪਹਿਲਾਂ ਨਾ ਫਿਰ ਮੇਰਾ ਕੰਮ ਤੇ ਮੈਂ ਜਾਣਾ ਯਾਰ, ਤੇ ਸਰਦਾ ਨੀ ਗਾ ਤਾਂ ਹੀ ਕਰਕੇ ਔਖਾ ਹੋਇਆ।
ਔਖਾ ਹੋ ਜਾਂਦਾ ਹਨਾ। ਅੱਛਾ ਗੁਰਪ੍ਰੀਤ ਬਾਈ, ਦਿਨ ਕਿੰਨੇ ਪੈ ਜਾਂਦੇ ਵੀਰੇ ਹਜੇ?
ਦਿਨ ਬਾਈ ਲੈ ਹੀ ਜਾਊ ਚਾਰ ਪੰਜ ਦਿਨ ਹਜੇ।
ਚਾਰ ਪੰਜ ਦਿਨ। ਦੁੱਧ ਕਿੰਨਾ ਕੁ ਦੇ ਦਿੰਦੀ ਹੈ ਗੁਰਪ੍ਰੀਤ ਬਾਈ ਇਹ?
ਇਹ ਬਾਈ ਇਹਦੀ ਜਿਹੜੀ ਮਾਂ ਸੀ ਨਾ, ਇਹ ਆਪਾਂ ਰਿਸ਼ਤੇਦਾਰੀ ਚੋਂ ਲਈ ਆ ਝੋਟੀ, ਤੇ ਉਹ ਲਿਆਈ ਸੀ ਹਰਿਆਣੇ ਚੋਂ, ਠੀਕ ਆ, ਉਹਦੀ ਇਹ ਕੱਟੀ ਆ।
ਜੀ। ਠੀਕ ਆ, ਉਹਦੀ ਗਾਂ ਪਿਛੋਕੜ ਉਹ ਝੋਟੀ ਦਾ ਗਿਆ।
ਹਾਂ, ਪਿਛੋਕੜ ਉਹਦਾ, ਠੀਕ ਆ।
ਠੀਕ ਆ। ਇਹਦਾ ਅੱਛਾ ਦਿਨ ਗਿਣਤੀ ਵਾਲੇ ਪੂਰੇ ਹੋਣ ਦੇ ਵਿੱਚ ਕਿੰਨੇ ਪਏ ਆ ਵੀਰੇ ਹਜੇ ਇਹਦੇ?
ਇਹਦੇ ਬਾਈ ਦਿਨ ਪੰਦਰਾਂ ਨੂੰ ਪੂਰੇ ਹੋਣੇ ਆ ਬਾਈ।
ਪੰਦਰਾਂ ਨੂੰ ਪੂਰੇ ਹੋਣੇ ਆ। ਫਿਰ ਤਾਂ ਵੀਰੇ ਝੋਟੀ ਦਸ ਕਿਲੋ ਦੁੱਧ ਦੇ ਦੂ ਟੋਰਨ ਹਨਾ।
ਹਾਂ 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 ਹਾਂ।
ਹੂੰ। ਅੱਛਾ ਰੇਟ ਵੀਰੇ ਕੀ ਰਹੂਗਾ ਬਾਈ?
ਰੇਟ ਇਹਦਾ ਬਾਈ ਅਠਾਨਵੇਂ ਹਜ਼ਾਰ ਰੁਪਈਆ।
ਅੱਛਾ ਵੀਰੇ, ਫਿਰ ਇਹਦਾ ਰੇਟ ਕੀ ਰਹੂਗਾ ਵੱਡੇ ਬਾਈ?
ਰੇਟ ਇਹਦਾ ਬਾਈ ਕਰਦੇ ਆ ਅਠਾਨਵੇਂ ਹਜ਼ਾਰ ਰੁਪਈਆ।
ਮਾਣ ਤਾਣ ਹੋ ਜਾਊਗਾ ਵਿੱਚੋਂ?
ਬਾਈ ਰੇਟ ਆਪਾਂ ਮੰਗੇ ਜਮਾਂ ਜਾਇਜ਼।
ਨਹੀਂ ਮੰਗਿਆ ਤਾਂ ਚੱਲ ਠੀਕ ਹੈ, ਜਾਇਜ਼ ਆ, ਫਿਰ ਵੀ ਮਤਲਬ ਉਨੀ ਝੋਟੀ ਵੀ ਛੋਟੀ ਆ ਥੋੜੀ ਜੀ ਵੱਡੇ ਬਾਈ ਯਾਰ, ਹੈ ਦੇ ਕਿੰਨੇ ਦੀ ਦੇ ਦਈਏ?
ਹੂੰ।
ਹਾਂ ਨਾ
ਅ ਆਪਾਂ ਤੁਹਾਡੇ ਕਹਿਣ ਤੇ
ਮੈਂ ਵੀ ਆ ਇੱਕੋ ਵਾਰ ਗੱਲ ਹੀ ਕਹਦੇ ਬਾਈ, ਇੰਨੇ ਦੀ ਆਪਾਂ ਬਾਈ ਦੇਣੀ ਆ ਤੋਂ ਘੱਟ
ਕਰ ਦਾਂਗੇ ਹਜ਼ਾਰ ਦੋ ਹਜ਼ਾਰ ਰੁਪਈਆ ਮਾਨ ਬਾਈ।
ਪਚਾਨਵੇਂ ਛਿਆਨਵੇਂ ਦੇ ਦਿਆਂਗੇ।
ਹਾਂ, ਪਚਾਨਵੇਂ ਛਿਆਨਵੇਂ।
ਠੀਕ ਆ ਵੀਰੇ, ਤੋਰੀ ਮੜਾ ਕੱਢੀ ਬਾਹਰ ਨੂੰ ਭਰਾ ਨੂੰ ਖੋਲ ਦੀ। ਲੈ ਵੀ ਮਿੱਤਰੋ, ਪੰਜ ਸੱਤ ਦਿਨ ਦੀ ਝੋਟੀ ਕੱਚੀ ਆ, ਪਹਿਲਣ ਆ। ਲੈ ਵੀ ਮਿੱਤਰੋ, ਦੇਖ ਸਕਦੇ ਆ ਕਿਹਨਾਂ ਦੀ ਤੁਸੀਂ। ਹੂੰ। ਲੈ ਜੀ ਵੀਰੇ, ਹੁਣ ਪਰਾਂ ਨੂੰ ਲੈ ਜੀ ਕੋਠ। ਦੇਖੋ ਕਿਹਨਾਂ ਦੀ ਮਿੱਤਰੋ ਬਿਊਟੀ ਬਾਡੀ ਝੋਟੀ ਦੀ ਚੰਗੀ ਆ ਪੂਰੇ। ਹੂੰ। ਪੁੜਾ ਪਾੜਾ ਲੇਵੇ ਭਾਂਡੇ ਵਾਲਾ ਜਿੰਨੀ ਹੈਗੀ ਖਰੀ ਆ ਯਾਰ। ਲਿਆ ਬਾਈ, ਲਿਆ ਵੀਰੇ ਲਿਆ। ਅਠਾਨਵੇਂ ਹਜ਼ਾਰ ਰੁਪਿਆ ਡਿਮਾਂਡ ਆ, ਮਾਨਤਾਨ ਹੋ ਜਾਊਗਾ ਮਿੱਤਰੋ। ਫਿਰੋਜ਼ਪੁਰ ਮੇਰੇ ਪਿੰਡ ਆਪਦੇ ਜ਼ਿਲ੍ਹੇ ਫਿਰੋਜ਼ਪੁਰ ਦਾ ਮੁੱਦਕੀ ਪਿੰਡ ਆ ਮੇਰਾ, ਤੇ ਮੇਰੇ ਪਿੰਡ ਦੇ ਵਿੱਚ ਗੁਰਪ੍ਰੀਤ ਵੀਰ ਦੇ ਕੋਲੇ।
ਬਾਕੀ ਆਏ ਆ ਨਾ ਬਾਈ, ਹੱਥ ਹੁੱਥ ਜਿਵੇਂ ਮਰਜ਼ੀ ਮਾਰੀ ਜਾ ਕੋਈ।
ਹਾਂ ਹਾਂ, ਠੰਡੀ ਠੰਡੀ ਬਹੁਤ ਆ, ਉਹੀ ਮੈਂ ਵੇਖੀ ਜਾਂਦਾ ਹਨਾ। ਹੂੰ, ਨਹੀਂ ਠੀਕ ਆ ਬਾਈ,
ਇਧਰ।
ਨਹੀਂ ਠੀਕ ਆ, ਬਣਦੇ ਵੀਰੇ ਬਸ ਬਣ। ਹੂੰ। ਦੇਖ ਸਕਦੇ ਆ ਮਿੱਤਰੋ ਤੁਸੀਂ। ਹੂੰ। ਲੇਵਾ ਲੂਵਾ ਬਹੁਤ ਖਰਾ ਹਨਾ ਬਾਈ।
ਹਾਂ, ਲੇਵਾ ਸਹੀ ਆ। ਆਏ ਆ ਨਾ ਬਾਈ, ਫਿਰ ਪਿਛੋਕੜ ਚੰਗਾ,
ਹੂੰ। ਹਾਂ, ਰਵਾ ਘਰਾਣਾ ਚੰਗਾ ਆ ਗਿਆ।
ਘਰਾਣਾ ਚੰਗਾ ਆ ਗਿਆ ਬਾਈ।
ਹੂੰ। ਅੱਛਾ ਨੰਬਰ ਕਿੰਨਾ ਗੁਰਪ੍ਰੀਤ ਬਾਈ ਆਪਣਾ?
ਨੰਬਰ ਬਾਈ ਸੱਤਰ ਜ਼ੀਰੋ ਪਚਾਨਵੇਂ ਇਕੱਤੀ ਤਿੰਨ ਸੌ ਚੌਂਹਠ, ਪਚਾਨਵੇਂ ਇਕੱਤੀ ਤਿੰਨ ਸੌ ਚੌਂਹਠ।
ਸੱਤਰ ਜ਼ੀਰੋ ਪਚਾਨਵੇਂ ਇਕੱਤੀ ਤਿੰਨ ਸੌ ਚੌਂਹਠ। ਇਹਨਾਂ ਨੰਬਰਾਂ ਤੇ ਕਰ ਲਿਓ ਵੀਰੇ ਨਾਲ ਤੁਸੀਂ ਮਿੱਤਰੋ ਰਾਬਤਾ ਕਾਇਮ, ਤੇ ਨੰਬਰ ਬਾਈ ਦਾ ਸਕਰੀਨ ਦੇ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ ਮਿੱਤਰੋ। ਵਧੇਰੇ ਜਾਣਕਾਰੀ ਲਈ ਰਾਬਤਾ ਕਾਇਮ ਬਾਈ ਦੇ ਨਾਲ ਕਰ ਲਿਆ। ਗੁਰਪ੍ਰੀਤ ਦੇ ਵੀਰੇ ਕੋਲੇ ਸੋਆ ਪਹਿਲਾ ਝੋਟੀ ਮਿੱਤਰੋ ਕੱਬਰ ਵੱਛੇ ਵਾਲੀ ਸੜਕ ਦੇ ਉੱਤੇ। ਗੱਲਬਾਤ ਲਈ ਨੰਬਰ ਸਕਰੀਨ ਤੇ ਆ।